ਦਾਸ ਸਰਕਾਰੇ ਖਾਲਸਾ ਜਥੇਬੰਦੀ ਯਮੁਨਾਨਗਰ ਤੋਂ ਬਲਵੀਰ ਸਿੰਘ ਹੈਪੀ ਜੀ, ਆਪ ਜੀ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ। ਪਹਿਲਾਂ ਤਾਂ ਜਿਹੜਾ ਆਪਣੇ ਭਾਈ ਸਾਹਿਬ ਮੋਰਚਾ ਚੱਲ ਰਿਹਾ ਸੰਦੀਪ ਸਿੰਘ ਭਾਈ ਸਾਹਿਬ ਦਾ ਪਟਿਆਲੇ ਵਿੱਚ, ਤਾਂ ਉਹਦੇ ਸੰਦਰਭ ਵਿੱਚ ਆਪਾਂ ਰਾਤ ਨੂੰ ਸਾਡੀਆਂ ਫੌਜਾਂ ਵੀ ਸੀਗੀਆਂ ਇੱਥੇ, ਤਾਂ ਅਸੀਂ ਕਿਸੇ ਕਾਰਨਵਸ਼ ਲੇਟ ਹੋ ਗਏ। ਤਾਂ ਅੱਜ ਆਪਾਂ ਆਪਣਾ ਸਾਰਾ ਬੋਰੀ ਬਿਸਤਰਾ ਲੈ ਕੇ ਪਹੁੰਚੇ ਸੀਗੇ। ਤਾਂ ਅਸੀਂ ਭਾਈ ਸਾਹਿਬ ਭਾਈ ਸੰਦੀਪ ਸਿੰਘ ਦੀ ਪੂਰੀ ਹਮਾਇਤ ਕਰਦੇ ਹਾਂ, ਜਿੰਨੇ ਕੁ ਜੋਗੇ ਹੈ ਉਹਨਾਂ ਦੇ ਨਾਲ ਡਟ ਕੇ ਖੜੇ ਹਾਂ। ਅਸੀਂ ਉਹ ਪਰਿਵਾਰ ਨੂੰ ਵੀ, ਆਪਣੇ ਸੰਦੀਪ ਸਿੰਘ ਦੇ ਪਰਿਵਾਰ ਨੂੰ ਔਰ ਜਿਹੜੇ ਆਪਣੇ ਭਰਾ ਲੱਗੇ ਨੇ ਉਹਨਾਂ ਦੇ ਪੂਰੀ ਹਮਾਇਤ ਕਰ ਰਹੇ ਨੇ, ਅਸੀਂ ਉਹਨਾਂ ਨਾਲ ਵੀ ਡਟ ਕੇ ਖੜੇ ਹਾਂ। ਜਦ ਵੀ ਬਾਈ, ਜਦ ਵੀ ਸਾਡੀ ਲੋੜ ਹੋਵੇ, ਆਪਣੇ ਹਰਿਆਣਾ ਤੋਂ, ਯਮੁਨਾ ਨਗਰ ਤੋਂ ਸਾਰੀਆਂ ਸੰਗਤਾਂ ਤੁਹਾਡੇ ਨਾਲ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਸਹਿਯੋਗ ਕਰਨ ਲਈ ਤਿਆਰ ਨੇ ਜੀ। ਬਾਕੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਸਿੰਘਾਂ ਦਾ। ਹੋਰ ਵੀ ਪਿੱਛੋਂ ਸਾਡੀਆਂ ਫੌਜਾਂ ਆ ਰਹੀਆਂ ਸੀਗੀਆਂ, ਤਾਂ ਜਦੋਂ ਪਤਾ ਲੱਗਿਆ ਕਿ ਸਰਕਾਰਾਂ ਨੇ ਜਾਂ ਹੋਰ ਪ੍ਰਸ਼ਾਸਨ ਦੇ ਵੱਲੋਂ ਧਰਨਾ ਸਾਡਾ ਸਮਾਪਤ ਹੋਇਆ, ਪਰ ਉਹ ਕੁਝ ਸ਼ਰਤਾਂ ਦੇ ਆਧਾਰੇ ਤਾਂ ਹੋਇਆ, ਤੇ ਅਗਰ ਉਹ ਸ਼ਰਤਾਂ ਨਹੀਂ ਸਾਡੀਆਂ ਮੰਨਦੇ ਤਾਂ ਇਹ ਧਰਨਾ ਫੇਰ ਨਿਰੰਤਰ ਜਾਰੀ ਰਹੇਗਾ।
ਜਾਰੀ ਰਹੇਗਾ।
ਤਾਂ ਹਾਲੀ ਤੁਸੀਂ ਸਾਰੇ ਸਿੰਘ ਵੇਟ ਕਰੋ, ਬਾਕੀ ਗੁਰੂ ਸਾਹਿਬ ਕਿਰਪਾ ਕਰਨ। ਸਾਰੀਆਂ ਫੌਜਾਂ ਜਦ ਵੀ ਸਾਡੇ ਪੰਥ ਨੂੰ, ਗ੍ਰੰਥ ਨੂੰ ਤੇ ਸਾਡੇ ਸਿੰਘਾਂ ਨੂੰ ਲੋੜ ਪੈਂਦੀ ਹੈ, ਤੁਸੀਂ ਤਿਆਰ ਬਰ ਤਿਆਰ ਰਹੋ। ਜਿਸ ਤਰ੍ਹਾਂ ਪਹਿਲਾਂ ਰਹਿੰਦੇ ਹੋ, ਹੁਣ ਵੀ ਤਿਆਰ ਬਰ ਤਿਆਰ ਰਹੋ। ਐਨੀ ਕਰ ਬੇਨਤੀ ਪ੍ਰਵਾਨ ਕਰੋ ਜੀ। ਵਾਹਿਗੁਰੂ
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫੌਜ ਗੁਰਦੀਪ ਸਿੰਘ ਯਮੁਨਾਨਗਰ ਤੋਂ, ਹਰਿਆਣੇ ਤੋਂ, ਆਪਣੇ ਨਾਲ ਦੀ ਜਥੇਬੰਦੀ ਸਰਕਾਰੀ ਖਾਲਸਾ ਜਥੇਬੰਦੀ ਨਾਲੇ ਨਿਹੰਗ ਸਿੰਘ ਜਥੇਬੰਦੀਆਂ ਅੱਜ ਪਟਿਆਲੇ ਸ਼ਹਿਰ ਦੁੱਖ ਨਿਵਾਰਨ ਸਾਹਿਬ ਨਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਥਾਨ ਤੇ ਪਹੁੰਚੇ ਹਾਂ ਜੀ। ਆਪ ਜੀ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਵੇਂ ਸੰਦੀਪ ਸਿੰਘ ਆਪਣਾ ਸਾਡਾ ਵੀਰ, ਜਿਹਨੇ ਸੰਦੀਪ ਸੂਰੀ ਨਾਮ ਦਾ ਇੱਕ ਮਸੰਦ ਠੋਕਿਆ ਸੀ ਕੁਝ ਸਾਲ ਪਹਿਲਾਂ, ਤੇ ਐਤਕੀ ਹੁਣ ਉਸ ਸਿੰਘ ਨੇ ਦੁਬਾਰਾ ਫਿਰ ਆਪਣੀ ਬਹਾਦਰੀ ਦਾ ਇੱਕ ਨੁਮਾਇਸ਼ ਤੇ ਇੱਕ ਐਗਜ਼ਾਮਪਲ ਦਿੰਦੇ ਹੋਏ ਇੱਕ ਸੂਬਾ ਸਰਹੰਦ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ, ਜਿਹੜਾ 84 ਦੇ ਵੇਲੇ ਮੁਲਾਜ਼ਮ ਸੀਗਾ ਪੰਜਾਬ ਪੁਲਿਸ ਦੇ ਅੰਦਰ, ਉਹਨੇ ਮਤਲਬ ਕਾਫੀ ਤਰ੍ਹਾਂ ਦੇ, ਆਪ ਜੀ ਨੂੰ ਪਤਾ ਹੈ ਕਿ ਉਸ ਟਾਈਮ ਕਿਵੇਂ ਫੇਕ ਐਨਕਾਊਂਟਰ ਕਰੇ ਗਏ। ਉਹ ਫੇਕ ਐਨਕਾਊਂਟਰਾਂ 'ਚ ਉਹਨਾਂ ਨੇ ਬੜੇ ਨੌਜਵਾਨ ਸਿੰਘਾਂ ਨੂੰ ਸ਼ਹੀਦ ਕੀਤਾ, ਮਾਰਿਆ, ਤੇ ਉਹ ਜਿੱਦਾਂ ਕਿ ਜਿੱਦਾਂ ਉਹਦੇ ਕਰਮ ਸੀਗੇ ਉਹਦਾ ਉਹਨੂੰ ਫਲ ਮਿਲਿਆ। ਸੰਦੀਪ ਸਿੰਘ ਜੀ ਨੇ, ਵੀਰ ਨੇ ਆਪਣੇ ਉਹਨਾਂ ਦਾ ਸੌਦਾ ਲਾਇਆ ਤੇ ਜੋ ਵੀ ਆਪ ਜੀ ਸਭ ਜਾਣੀ ਜਾਣੋ ਕਿ ਕੀ ਕੁਝ ਹੋਇਆ, ਉਹ ਚੜ੍ਹਾਈ ਕਰ ਗਏ ਨੇ। ਆਪਣੇ ਵੀਰ ਵੀਰ ਭੁਪਿੰਦਰ ਸਿੰਘ ਕੱਲ੍ਹ ਹੀ ਯਮੁਨਾਨਗਰ ਤੋਂ ਇੱਥੇ ਪਹੁੰਚੇ ਸੀਗੇ ਅਤੇ ਹੋਰ ਆਪਣੇ ਸਰਕਾਰੀ ਖਾਲਸਾ ਜਥੇਬੰਦੀ ਤੇ ਨਾਲ ਦੇ ਆਪਣੇ ਨਿਹੰਗ ਸਿੰਘ ਜਥੇਬੰਦੀ ਇੱਥੇ ਫੇਰ ਪਹੁੰਚੀਆਂ ਨੇ। ਜਿੱਥੇ ਤੱਕ ਵੀ ਇਹ ਸੰਘਰਸ਼ ਚੱਲੇਗਾ, ਆਪਾਂ ਸੰਦੀਪ ਸੋਨੀ ਵੀਰ ਨਾਲ ਹੈਗੇ ਆ ਤੇ ਅੱਗੇ ਵੀ ਰਹਾਂਗੇ, ਤੇ ਪੰਥ ਲਈ ਤੇ ਗੁਰੂ ਗ੍ਰੰਥ ਲਈ, ਗੁਰੂ ਪੰਥ ਲਈ ਹਮੇਸ਼ਾ ਇਹ ਫੌਜਾਂ ਖੜੀਆਂ ਨੇ, ਐਦਾਂ ਹੀ ਖੜੀਆਂ ਰਹਿਣਗੀਆਂ। ਕਿਸੇ ਤਰ੍ਹਾਂ ਦੀ ਕੋਈ ਵੀ ਕਿਸੇ ਚੀਜ਼ ਦੀ ਕੋਈ ਵੀ ਕਿਤੇ ਵੀ ਕੋਈ ਲੋੜ ਪਏਗੀ, ਜਿੱਥੇ ਵੀ ਖੜਨਾ ਹੋਏਗਾ, ਅਸੀਂ ਪੰਥ ਦੇ ਨਾਲ ਖੜੇ ਹਾਂ। ਤੇ ਜੋ ਵੀ ਸੇਵਾ ਲਾਏਗਾ ਪੰਥ, ਜੋ ਵੀ ਸੇਵਾ ਲਾਏਗਾ, ਜੋ ਵੀ ਵੱਡੇ ਭਰਾ ਸੇਵਾ ਲਾਣਗੇ, ਅਸੀਂ ਪੰਥ ਲਈ ਉਹ ਕਰਨ ਨੂੰ ਤਿਆਰ ਹੈਗੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਕੌਮ ਦੇ ਜੰਗੀ ਯੋਧਿਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।